ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਬਸੰਤ ਪੰਚਮੀ ਦੇ ਦਿਨ ਇੱਕ ਦਰਖਤ ਨੂੰ ਹੱਥ ਲਗਾ ਕੇ, ਉਹ ਕਿਹੜਾ ਦਰਖਤ ਹੈ ਜਿਸ ਨੂੰ ਤੁਸੀਂ ਹੱਥ ਲਗਾ ਕੇ ਤੇ ਜਾਂ ਫਿਰ ਦੇਖ ਕੇ ਹੀ ਵਾਪਸ ਆ ਜਾਓਗੇ ਤਾਂ ਤੁਹਾਡੇ ਘਰ ਦੀ ਗਰੀਬੀ ਹਮੇਸ਼ਾ ਹਮੇਸ਼ਾ ਦੇ ਲਈ ਹੀ ਦੂਰ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਤੁਸੀਂ ਬਸੰਤ ਪੰਚਮੀ ਦੇ ਦਿਨ ਇਹ ਕੁਝ ਗਲਤੀਆਂ ਭੁੱਲ ਕੇ ਵੀ ਨਹੀਂ ਕਰਨੀਆਂ, ਜਿਹੜੀਆਂ ਗਲਤੀਆਂ ਦੇ ਕਾਰਨ ਤੁਹਾਡੇ ਘਰ ਦੇ ਵਿੱਚ ਕੁਝ ਮਾੜਾ ਹੋ ਸਕਦਾ ਹੈ। ਉਹ ਕਿਹੜੀਆਂ ਗਲਤੀਆਂ ਨੇ ਤੇ ਉਹ ਕਿਹੜਾ ਦਰਖਤ ਹੈ ਜਿਸ ਨੂੰ ਹੱਥ ਲਗਾ ਕੇ ਵਾਪਸ ਆਉਣ ਦੇ ਨਾਲ ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਦੱਸਾਂਗੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਇਹ ਜੋ ਵੀ ਤੁਸੀਂ ਗਲਤੀਆਂ ਕਰ ਬੈਠਦੇ ਹੋ, ਇਹ ਤੁਸੀਂ ਜਾਣ ਬੁੱਝ ਕੇ ਨਹੀਂ ਕਰਦੇ, ਇਹ ਤੁਹਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਹੋ ਜਾਂਦੀਆਂ ਨੇ ਤੇ ਇਹਨਾਂ ਗਲਤੀਆਂ ਦੇ ਕਰਕੇ ਤੁਹਾਨੂੰ ਆਪਣੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੇ ਇਹ ਗਲਤੀਆਂ ਹੁੰਦੀਆਂ ਕਦੋਂ ਨੇ ਤੁਹਾਡੇ ਤੋਂ? ਜਦੋਂ ਤੁਹਾਨੂੰ ਇਸ ਚੀਜ਼ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ, ਉਸ ਸਮੇਂ ਤੁਹਾਡੇ ਤੋਂ ਇਹ ਗਲਤੀਆਂ ਹੋ ਜਾਂਦੀਆਂ। ਇਸ ਕਰਕੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਅੰਤ ਦੇ ਤੱਕ ਦੇਖਿਓ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ ਕਿ ਉਹ ਕਿਹੜੇ ਦਰਖਤ ਨੇ ਜਿਨ੍ਹਾਂ ਨੂੰ ਹੱਥ ਲਗਾ ਕੇ ਵਾਪਸ ਆਉਣਾ ਹੈ ਤੇ ਜਾਂ ਉਹ ਕਿਹੜੀਆਂ ਗਲਤੀਆਂ ਨੇ ਜੋ ਸਾਨੂੰ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ। ਜਿਵੇਂ ਹੀ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਕਿਸੇ ਨੇ ਵੀ, ਕੋਈ ਵੀ ਮਨੁੱਖ ਹੁੰਦਾ ਹੈ, ਉਸਨੇ ਆਪਣੇ ਘਰ ਦੇ ਵਿੱਚ ਕਿਸੇ ਸ਼ੁਭ ਕੰਮ ਕਰਨ ਦੀ ਸ਼ੁਰੂਆਤ ਕਰਨੀ ਹੁੰਦੀ ਹੈ ਤਾਂ ਉਹ ਆਮ ਕਰਕੇ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਉਹ ਬਸੰਤ ਪੰਚਮੀ ਦੇ ਦਿਨ ਹੀ ਆਪਣੇ ਘਰ ਦੇ ਵਿੱਚ ਨਵੇਂ ਕੰਮ ਦੀ ਸ਼ੁਰੂਆਤ ਕਰਦਾ ਹੈ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਕਿਉਂ ਨਾ ਹੋਵੇ। ਜਿਵੇਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਨਾ ਹੈ ਜਾਂ ਫਿਰ ਬੱਚੇ ਦੇ ਫਿਊਚਰ ਨੂੰ ਲੈ ਕੇ ਜਾਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੈ ਜਾਂ ਫਿਰ ਤੁਸੀਂ ਆਪਣੀ ਕੋਈ ਸ਼ਾਪ ਨੂੰ ਖੋਲ੍ਹਣਾ ਚਾਹੁੰਦੇ ਹੋ। ਕਹਿਣ ਦਾ ਭਾਵ ਇਹੀ ਹੈ ਕਿ ਕੋਈ ਵੀ ਨਵਾਂ ਕੰਮ, ਸ਼ੁਭ ਕੰਮ ਜਦੋਂ ਤੁਸੀਂ ਕਰਨਾ ਹੁੰਦਾ ਹੈ ਤਾਂ ਇਸ ਦਿਨ ਕਰਨਾ ਹੀ ਸ਼ੁਭ ਮੰਨਿਆ ਜਾਂਦਾ ਹੈ, ਬਸੰਤ ਪੰਚਮੀ ਵਾਲੇ ਦਿਨ, ਕਿਉਂਕਿ ਅਜਿਹਾ ਕਿਹਾ ਜਾਂਦਾ ਹੈ ਕਿ ਇਸ ਦਿਨ ਸ਼ੁਰੂ ਕੀਤਾ ਹੋਇਆ ਤੁਹਾਡਾ ਕੋਈ ਵੀ ਨਵਾਂ ਕੰਮ ਹੈ ਜਿਹੜਾ ਉਹ ਅੱਗੇ ਜਾ ਕੇ ਬਹੁਤ ਹੀ ਵਧੀਆ ਰਹਿੰਦਾ ਹੈ ਤੇ ਉਸ ਦੇ ਵਿੱਚ ਤੁਹਾਨੂੰ ਤਰੱਕੀ ਮਿਲਦੀ ਤੇ ਤੁਹਾਡਾ ਉਹ ਕੰਮ ਕਦੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਅਸਫਲ ਨਹੀਂ ਹੁੰਦਾ।
ਖਾਸ ਕਰਕੇ ਬਸੰਤ ਪੰਚਮੀ ਵਾਲੇ ਦਿਨ ਉਹ ਕਿਹੜੇ ਦਰਖਤ ਹੁੰਦੇ ਨੇ ਜਿਹੜੇ ਪਵਿੱਤਰ ਮੰਨੇ ਜਾਂਦੇ ਨੇ ਤੇ ਉਹਨਾਂ ਨੂੰ ਛੂਹ ਲੈਣ ਦੇ ਨਾਲ ਹੀ, ਕਹਿਣ ਦਾ ਭਾਵ ਕਿ ਹੱਥ ਲਗਾਉਣ ਦੇ ਨਾਲ ਹੀ ਤੁਹਾਡੇ ਘਰ ਦੀ ਸਾਰੀ ਜਿਹੜੀ ਗਰੀਬੀ ਹੈ ਉਹ ਦੂਰ ਹੋ ਜਾਂਦੀ। ਤੇ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਜਿਹੜੇ ਦਰਖਤ ਨੇ ਇਹ ਬਸੰਤ ਪੰਚਮੀ ਵਾਲੇ ਦਿਨ ਜਾਗਰਕ ਅਵਸਥਾ ਦੇ ਵਿੱਚ ਹੁੰਦੇ ਨੇ, ਕਿਉਂਕਿ ਇਹਨਾਂ ਦਰਖਤਾਂ ਦੇ ਵਿੱਚ ਜੋ ਵੀ ਸ਼ਕਤੀ ਹੁੰਦੀ ਹੈ, ਪਾਵਰ ਹੁੰਦੀ ਹੈ, ਉਹ ਪ੍ਰਿਥਵੀ ਰੂਪ ਦੇ ਵਿੱਚ ਆ ਜਾਂਦੀ ਹੈ। ਜਿਸ ਕਰਕੇ ਇਹਨਾਂ ਦਰਖਤਾਂ ਨੂੰ ਹੱਥ ਲਗਾ ਕੇ ਆਉਣਾ, ਛੂਹ ਕੇ ਆਉਣਾ ਜਾਂ ਫਿਰ ਦੇਖ ਕੇ ਆਉਣਾ ਸਾਡੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦਾ ਹੈ ਤੇ ਸ਼ੁਭ ਵੀ ਮੰਨਿਆ ਜਾਂਦਾ ਹੈ। ਤੇ ਉਹ ਕਿਹੜੇ ਦਰਖਤ ਨੇ, ਆਓ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾ ਦਰਖਤ ਹੈ ਬੇਲ ਦਾ ਦਰਖਤ। ਤੁਹਾਡੇ ਘਰ ਦੇ ਆਸ-ਪਾਸ ਜਾਂ ਤੁਹਾਨੂੰ ਕਿਤੇ ਵੀ ਬੇਲ ਦਾ ਦਰਖਤ, ਜਿੱਥੇ ਵੀ ਤੁਹਾਨੂੰ ਬੇਲ ਦਾ ਦਰਖਤ ਕਿਤੇ ਨਾ ਕਿਤੇ ਤਾਂ ਤੁਹਾਡੇ ਘਰ ਦੇ ਆਸ-ਪਾਸ ਮਿਲ ਹੀ ਜਾਵੇਗਾ ਤੇ ਇਸ ਦਰਖਤ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਜਿੱਥੇ ਵੀ ਤੁਹਾਨੂੰ ਇਹ ਦਰਖਤ ਬੇਲ ਦਾ ਮਿਲੇ ਉੱਥੇ ਤੁਸੀਂ ਚਲੇ ਜਾਣਾ। ਬਸੰਤ ਪੰਚਮੀ ਵਾਲੇ ਦਿਨ ਜਾ ਕੇ ਉਸ ਦਰਖਤ ਨੂੰ ਛੂਹ ਲੈਣਾ, ਹੱਥ ਲਗਾ ਕੇ ਤੇ ਉਸ ਦਰਖਤ ਦੇ ਕੋਲ ਖੜ੍ਹ ਕੇ ਦੋ ਹੱਥ ਜੋੜ ਕੇ ਤੇ ਦਰਖਤ ਦੇ ਵੱਲ ਦੇਖ ਕੇ ਜੋ ਵੀ ਤੁਹਾਡੀ ਮਨੋਕਾਮਨਾ ਹੈ ਉਹ ਤੁਸੀਂ ਬੋਲ ਆਉਣੀ ਹੈ ਤੇ ਤੁਸੀਂ ਦੇਖੋਗੇ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ, ਜੋ ਵੀ ਪ੍ਰੋਬਲਮ ਹੈ, ਤੁਹਾਡੀ ਮੁਸ਼ਕਲ ਹੈ, ਉਹ ਸਾਰੀ ਹੀ ਦੂਰ ਹੋ ਜਾਵੇਗੀ ਤੇ ਤੁਹਾਡੇ ਘਰ ਦੀ ਗਰੀਬੀ ਵੀ ਦੂਰ ਹੋਵੇਗੀ। ਕਿਉਂਕਿ ਬਸੰਤ ਪੰਚਮੀ ਦੇ ਦਿਨ ਇਹਨਾਂ ਦਰਖਤਾਂ ਦੀ ਜੋ ਸ਼ਕਤੀ ਹੁੰਦੀ ਹੈ ਉਹ ਜਾਗਰੂਕ ਹੁੰਦੀ ਹੈ ਤੇ ਪ੍ਰਿਥਵੀ ਲੋਕ ਦੇ ਵਿੱਚ ਆ ਜਾਂਦੀ ਹੈ। ਤੇ ਦੂਸਰਾ ਦਰਖਤ ਹੁੰਦਾ ਹੈ ਪਿੱਪਲ ਦਾ, ਉਸ ਨੂੰ ਵੀ ਤੁਸੀਂ ਬਸੰਤ ਪੰਚਮੀ ਦੇ ਦਿਨ ਛੂਹ ਕੇ ਜਾ ਕੇ ਤੇ ਹੱਥ ਜੋੜ ਕੇ ਆਪਣੀ ਜੋ ਵੀ ਮਨੋਕਾਮਨਾ ਹੈ ਬੋਲ ਕੇ ਆ ਸਕਦੇ ਹੋ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ ਕਿ ਤੁਹਾਨੂੰ ਕਿੰਨਾ ਪਰਮਾਤਮਾ ਦਾ ਆਸ਼ੀਰਵਾਦ ਮਿਲਦਾ ਹੈ ਤੇ ਤੁਹਾਡੇ ਘਰ ਦੀ ਜੋ ਵੀ ਗਰੀਬੀ ਹੈ ਸਾਰੀ ਦੂਰ ਹੋ ਜਾਂਦੀ ਹੈ। ਤੇ ਇਸ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ ਅਕਸਰ ਹੀ ਨਿੰਮ ਦਾ ਦਰਖਤ ਹੋਣਾ ਹੈ, ਜੇ ਘਰ ਨਹੀਂ ਤਾਂ ਬਾਹਰ ਤਾਂ ਨੇੜੇ ਤੁਹਾਡੇ ਕਿਤੇ ਹੋਵੇਗਾ। ਉਸ ਦਰਖਤ ਨੂੰ ਵੀ ਤੁਸੀਂ ਜਾ ਕੇ ਹੱਥ ਲਾ ਕੇ ਤੇ ਆਪਣੀ ਜੋ ਵੀ ਮਨੋਕਾਮਨਾ ਹੈ ਬੋਲ ਕੇ ਆ ਜਾਣੀ ਹੈ। ਤੇ ਜੋ ਚੌਥਾ ਦਰਖਤ ਹੈ ਉਹ ਹੈ ਸੀਤਾ ਫਲ ਦਾ, ਉਹ ਵੀ ਬਹੁਤ ਪਵਿੱਤਰ ਦਰਖਤ ਮੰਨਿਆ ਜਾਂਦਾ ਹੈ ਤੇ ਉਸ ਨੂੰ ਵੀ ਤੁਸੀਂ ਛੂਹ ਕੇ ਤੇ ਜੋ ਆਪਣੀ ਮਨੋਕਾਮਨਾ ਬੋਲ ਕੇ ਆ ਸਕਦੇ ਹੋ, ਤੁਹਾਡੀ ਸਾਰੀ ਮਨੋਕਾਮਨਾ ਪੂਰੀ ਹੋਵੇਗੀ। ਤੇ ਜਿਵੇਂ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਚਾਰ ਦਰਖਤ ਦੱਸੇ ਨੇ, ਜ਼ਰੂਰੀ ਨਹੀਂ ਹੁੰਦਾ ਕਿ ਇਹ ਚਾਰਾਂ ਦਰਖਤਾਂ ਨੂੰ ਹੀ ਤੁਸੀਂ ਬਸੰਤ ਪੰਚਮੀ ਦੇ ਦਿਨ ਹੱਥ ਲਗਾ ਕੇ ਆਉਣਾ ਹੈ ਤੇ ਆਪਣੀ ਮਨੋਕਾਮਨਾ ਬੋਲ ਕੇ ਆਉਣੀ ਹੈ। ਤੁਹਾਨੂੰ ਇਹਨਾਂ ਚਾਰਾਂ ਦੇ ਵਿੱਚੋਂ ਜਿਹੜਾ ਵੀ ਕੋਈ ਇੱਕ ਦਰਖਤ ਮਿਲਦਾ ਹੈ, ਤੁਸੀਂ ਉੱਥੇ ਜਾ ਕੇ ਇਹ ਆਪਣਾ ਉਪਾਅ ਕਰਕੇ ਆ ਸਕਦੇ ਹੋ। ਇਹ ਬਹੁਤ ਹੀ ਕਾਰਗਰ ਉਪਾਅ ਹੈ ਤੇ ਇਸ ਦਾ ਤੁਹਾਨੂੰ ਫਾਇਦਾ ਵੀ ਬਹੁਤ ਹੋਵੇਗਾ।
ਤੇ ਇਸ ਤੋਂ ਇਲਾਵਾ ਜਿਹੜੇ ਵੀ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਸਾਡੇ ਨੇੜੇ ਕੋਈ ਦਰਖਤ ਇਹ ਹੈ ਨਹੀਂ ਗੇ, ਤੇ ਜਾਂ ਜਿਨ੍ਹਾਂ ਦਾ ਕਹਿਣਾ ਕਿ ਸਾਡੇ ਘਰ ਦੇ ਨੇੜੇ ਨਹੀਂ ਹੈਗੇ, ਅਸੀਂ ਦੂਰ ਜਾ ਨਹੀਂ ਸਕਦੇ, ਤੇ ਉਹਨਾਂ ਦੇ ਲਈ ਇਹ ਕਿ ਜੋ ਖਾਸ ਕਰਕੇ ਆਪਣੇ ਘਰਾਂ ਦੇ ਵਿੱਚ ਇਹ ਦੋ ਦਰਖਤ ਪੌਦੇ ਹੁੰਦੇ ਹੀ ਨੇ, ਉਹਨਾਂ ਦੇ ਲਈ ਇਹ ਕਿ ਉਹ ਆਪਣੇ ਘਰ ਦੇ ਵਿੱਚ ਲਗਾਏ ਹੋਏ ਤੁਲਸੀ ਦੇ ਪੌਦੇ ਤੇ ਜਾਂ ਫਿਰ ਮਨੀ ਪਲਾਂਟ, ਇਹ ਦੋਨੋਂ ਵੀ ਬਹੁਤ ਹੀ ਜ਼ਿਆਦਾ ਪਵਿੱਤਰ ਮੰਨੇ ਜਾਂਦੇ ਨੇ। ਜਿਨ੍ਹਾਂ ਦੇ ਘਰ ਦੇ ਵਿੱਚ ਮਨੀ ਪਲਾਂਟ ਤੇ ਤੁਲਸੀ ਦਾ ਪੌਦਾ ਏ, ਉਹ ਬਸੰਤ ਪੰਚਮੀ ਦੇ ਦਿਨ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਤੇ ਉਹ ਇਹਨਾਂ ਬੂਟਿਆਂ ਨੂੰ ਆਪਣਾ ਹੱਥ ਲਗਾ ਕੇ ਛੂਹ ਕੇ ਜੋ ਵੀ ਆਪਣੀ ਇੱਛਾ ਏ ਉਹ ਬੋਲ ਸਕਦੇ ਨੇ। ਪਰ ਇਸ ਤੋਂ ਇਲਾਵਾ ਜੇਕਰ ਕਈ ਲੋਕਾਂ ਦੇ ਘਰ ਦੇ ਵਿੱਚ ਇਹ ਦੋ ਪੌਦੇ, ਦੋ ਬੂਟੇ ਵੀ ਨਹੀਂ ਹੁੰਦੇ, ਤਾਂ ਉਹ ਆਪਣੇ ਆਂਢ ਗੁਆਂਢ ਦੇ ਵਿੱਚ ਜਾਂ ਆਪਣੇ ਆਸ-ਪਾਸ ਦੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਘਰ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਜੇਕਰ ਤੁਸੀਂ ਕਿਸੇ ਦੇ ਘਰ ਜਾ ਕੇ ਇਸ ਤਰ੍ਹਾਂ ਆਪਣੀ ਇੱਛਾ ਨਹੀਂ ਵੀ ਬੋਲ ਸਕਦੇ ਨਾ, ਤੇ ਤੁਸੀਂ ਕਿਸੇ ਦੇ ਘਰ ਜੋ ਇਹ ਮਨੀ ਪਲਾਂਟ ਜਾਂ ਫਿਰ ਤੁਲਸੀ ਦਾ ਪੌਦਾ ਲੱਗਾ ਹੋਇਆ ਹੈ, ਇਹਨਾਂ ਦੀ ਨੂੰ ਸਿਰਫ ਤੁਸੀਂ ਛੂਹ ਕੇ ਹੀ ਆ ਸਕਦੇ ਹੋ, ਹੱਥ ਲਗਾ ਕੇ ਹੀ ਆ ਜਾਇਓ। ਕਿਉਂਕਿ ਜੇਕਰ ਆਪਾਂ ਕਿਸੇ ਦੇ ਘਰੇ ਜਾ ਕੇ ਇਸ ਤਰ੍ਹਾਂ ਦੀ ਚੀਜ਼ ਕਰਦੇ ਆ ਤੇ ਅੱਜ ਕੱਲ੍ਹ ਲੋਕ ਵਹਿਮ ਦੇ ਵਿੱਚ ਪੈ ਜਾਂਦੇ ਆ ਕਿ ਪਤਾ ਨਹੀਂ ਕੀ ਕਰ ਰਹੇ ਆ। ਸੋ ਇਸ ਕਰਕੇ ਤੁਸੀਂ ਹੱਥ ਲਗਾ ਕੇ ਹੀ ਆ ਸਕਦੇ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੀ ਜੋ ਸਾਰੀ ਗਰੀਬੀ ਹੈ ਉਹ ਦੂਰ ਹੋਵੇਗੀ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆਵੇਗੀ, ਦੁੱਖ ਕਲੇਸ਼ ਨੇ ਤੁਹਾਡੇ ਘਰ ਦੇ ਦੂਰ ਹੋਣਗੇ। ਇਸ ਤੋਂ ਇਲਾਵਾ ਬਸੰਤ ਪੰਚਮੀ ਦੇ ਦਿਨ ਕੁਝ ਕੁ ਗੱਲਾਂ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ, ਕੁਝ ਕੁ ਅਜਿਹੇ ਕੰਮ ਨੇ ਜੋ ਤੁਹਾਨੂੰ ਗਲਤੀਆਂ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਜਾਂ ਫਿਰ ਮਾੜਾ ਕੰਮ ਹੋ ਸਕਦਾ ਹੈ। ਜਿਵੇਂ ਆਪਾਂ ਸਾਰਿਆਂ ਨੇ ਹੀ ਸੁਣਿਆ ਹੈ ਕਿ ਬਸੰਤ ਪੰਚਮੀ ਦੇ ਦਿਨ ਅਕਸਰ ਹੀ ਕਿਹਾ ਜਾਂਦਾ ਹੈ ਕਿ ਸਾਨੂੰ ਪੀਲੇ ਰੰਗ ਦੇ ਕੱਪੜੇ ਪਾਉਣੇ ਚਾਹੀਦੇ ਨੇ, ਕਿਉਂਕਿ ਜੋ ਪੀਲਾ ਰੰਗ ਹੈ ਉਸ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਤੁਸੀਂ ਜੇਕਰ ਬਸੰਤ ਪੰਚਮੀ ਦੇ ਦਿਨ ਪੀਲੇ ਰੰਗ ਦਾ ਕੱਪੜਾ ਪਾਉਂਦੇ ਹੋ ਤਾਂ ਬਹੁਤ ਹੀ ਜ਼ਿਆਦਾ ਚੰਗੀ ਗੱਲ ਹੈ। ਜ਼ਰੂਰੀ ਨਹੀਂ ਕਿ ਉਸ ਦਿਨ ਤੁਸੀਂ ਪੀਲੇ ਹੀ ਰੰਗ ਦੇ ਕੱਪੜੇ ਪਾਉਣੇ ਨੇ, ਅਗਰ ਤੁਸੀਂ ਪਾ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਪਰ ਇਸ ਤੋਂ ਇਲਾਵਾ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਤੁਸੀਂ ਬਸੰਤ ਪੰਚਮੀ ਦੇ ਦਿਨ ਕਾਲੇ ਰੰਗ ਦਾ ਕੱਪੜਾ ਬਿਲਕੁਲ ਵੀ ਨਹੀਂ ਪਾਉਣਾ। ਜੇਕਰ ਤੁਸੀਂ ਬਸੰਤ ਪੰਚਮੀ ਦੇ ਦਿਨ ਕਾਲੇ ਰੰਗ ਦਾ ਤੁਸੀਂ ਕੱਪੜਾ ਪਾਉਂਦੇ ਹੋ ਤਾਂ ਇਸ ਦੇ ਨਾਲ ਤੁਹਾਡੇ ਘਰ ਦੇ ਉੱਪਰ ਬਹੁਤ ਹੀ ਜ਼ਿਆਦਾ ਮਾੜਾ ਪ੍ਰਭਾਵ ਪੈਂਦਾ ਹੈ, ਮਾੜਾ ਅਸਰ ਹੁੰਦਾ ਹੈ।
ਤੁਸੀਂ ਪੀਲੇ ਰੰਗ ਦੇ ਕੱਪੜੇ ਪਾ ਸਕਦੇ ਹੋ, ਅਗਰ ਕੋਈ ਜ਼ਰੂਰੀ ਨਹੀਂ, ਜੇ ਪਾਉਣਾ ਚਾਹੋ ਪਾ ਸਕਦੇ ਹੋ, ਨਹੀਂ ਤਾਂ ਕਿਸੇ ਹੋਰ ਰੰਗ ਦੇ ਪਾ ਲਓ, ਪਰ ਕਦੇ ਵੀ ਭੁੱਲ ਕੇ ਤੁਸੀਂ ਕਾਲੇ ਰੰਗ ਦਾ ਕੱਪੜਾ ਨਹੀਂ ਪਾਉਣਾ। ਖਾਸ ਕਰਕੇ ਬਸੰਤ ਪੰਚਮੀ ਵਾਲੇ ਦਿਨ। ਅੱਗੇ ਪਿੱਛੇ ਪਾ ਸਕਦੇ ਹਾਂ, ਪਰ ਬਸੰਤ ਪੰਚਮੀ ਵਾਲੇ ਦਿਨ ਤੁਸੀਂ ਕਾਲੇ ਰੰਗ ਦੇ ਕੱਪੜੇ ਨਹੀਂ ਪਾਉਣੇ। ਇਸ ਤੋਂ ਇਲਾਵਾ ਦੂਸਰੀ ਚੀਜ਼, ਤੁਸੀਂ ਬਸੰਤ ਪੰਚਮੀ ਦੇ ਦਿਨ ਇਸ਼ਨਾਨ ਕੀਤੇ ਤੋਂ ਬਿਨਾਂ ਕੁਝ ਵੀ ਖਾਣਾ ਨਹੀਂ ਖਾਣਾ। ਤੁਸੀਂ ਇਸ਼ਨਾਨ ਕਰਨ ਤੋਂ ਬਾਅਦ ਹੀ ਭੋਜਨ ਕਰਨਾ ਹੈ, ਪਰ ਪਹਿਲਾਂ ਨਹੀਂ ਕਰਨਾ। ਇਸ ਦੇ ਵਿੱਚ ਵੀ ਕਈ ਭੈਣ ਭਰਾਵਾਂ ਨੇ ਸੋਚਣਾ ਹੈ ਕਿ ਇਹ ਤਾਂ ਵਹਿਮ ਭਰਮ ਹੁੰਦਾ ਹੈ, ਸੋ ਇੱਥੇ ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ ਹੁੰਦੀ। ਅਗਰ ਕੋਈ ਕਰਨਾ ਚਾਹੇ ਕਰ ਸਕਦਾ ਹੈ, ਨਹੀਂ ਕਰਨਾ ਚਾਹੇ ਨਾ ਕਰੇ। ਇੱਥੇ ਕਿਸੇ ਨੂੰ ਕੋਈ ਆਪਾਂ ਕਹਿੰਦੇ ਨਹੀਂ ਕਿ ਤੁਸੀਂ ਕਰੋ ਹੀ ਕਰੋ, ਸਿਰਫ ਇੱਕ ਜਾਣਕਾਰੀ ਤੁਹਾਡੇ ਤੱਕ ਇਸ ਵੀਡੀਓ ਦੇ ਰਾਹੀਂ ਅਸੀਂ ਪਹੁੰਚਾਉਂਦੇ ਹਾਂ। ਤੇ ਖਾਣਾ ਇਸ਼ਨਾਨ ਕਰਨ ਤੋਂ ਪਹਿਲਾਂ ਨਹੀਂ ਖਾਣਾ, ਇਸ ਦਾ ਇਹੀ ਮਤਲਬ ਹੈ ਕਿ ਤੁਸੀਂ ਇਸ਼ਨਾਨ ਕਰਨ ਤੋਂ ਪਹਿਲਾਂ ਆਪਣਾ ਜੋ ਮੂੰਹ ਹੈ ਉਸ ਨੂੰ ਜੂਠਾ ਨਹੀਂ ਕਰਨਾ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਤੁਹਾਡੇ ਛੋਟੇ ਬੱਚੇ ਨੇ, ਉਹ ਪੜ੍ਹਦੇ ਨੇ, ਤੇ ਉਹਨਾਂ ਦੀਆਂ ਜੋ ਬੁੱਕਸ ਨੇ, ਕਿਤਾਬਾਂ ਨੇ, ਉਹਨਾਂ ਦੇ ਵਿੱਚੋਂ ਤੁਸੀਂ ਇੱਕ ਦੋ ਕਿਤਾਬਾਂ ਨੂੰ ਲੈ ਕੇ ਜਿੱਥੇ ਤੁਸੀਂ ਪੂਜਾ ਸਥਾਨ ਬਣਾਇਆ ਹੋਇਆ ਹੈ, ਪਾਠ ਕਰਦੇ ਹੋ, ਉਸ ਸਥਾਨ ਤੇ ਤੁਸੀਂ ਰੱਖ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਪਰਮਾਤਮਾ ਦਾ ਜੋ ਵੀ ਆਸ਼ੀਰਵਾਦ ਹੁੰਦਾ ਹੈ, ਕਿਰਪਾ ਹੁੰਦੀ ਹੈ ਵਾਹਿਗੁਰੂ ਦੀ, ਉਹ ਤੁਹਾਡੇ ਬੱਚਿਆਂ ਨੂੰ ਵੀ ਮਿਲਦੀ ਹੈ। ਤੁਹਾਡੇ ਬੱਚਿਆਂ ਤੇ ਪਰਮਾਤਮਾ ਦੀ ਕਿਰਪਾ ਬਣੀ ਰਹਿੰਦੀ। ਇਸ ਦੇ ਨਾਲ ਜਿਹੜਾ ਤੁਹਾਡਾ ਬੱਚਾ ਹੁੰਦਾ ਹੈ ਉਹ ਪੜ੍ਹਾਈ ਦੇ ਵਿੱਚ ਬਹੁਤ ਹੀ ਜ਼ਿਆਦਾ ਤੇਜ਼ ਹੋ ਜਾਂਦਾ ਹੈ, ਕਿਉਂਕਿ ਜੋ ਬਸੰਤ ਪੰਚਮੀ ਦਾ ਦਿਨ ਹੁੰਦਾ ਹੈ ਉਹ ਵਿੱਦਿਆ ਦਾ, ਪੜ੍ਹਾਈ ਦਾ ਦਿਨ ਵੀ ਮੰਨਿਆ ਜਾਂਦਾ ਹੈ। ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ, ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।